Lok Hit, ਲੋਕਾਂ ਦੀ ਆਵਾਜ਼।
ਅੰਤ ਕੌਰ।
ਕਿਹੜਾ?
ਕੋਟ ਬੁੱਢਾ।
ਕੀ ਮਸਲਾ ਮੁੰਡੇ ਤੁਹਾਡੇ ਨੂੰ?
ਮੁੰਡੇ ਨੂੰ ਭਾਜੀ ਕਿਡਨੀਆਂ ਖਰਾਬ ਹੋ ਗਈਆਂ, ਇੱਕ ਸਾਲ ਹੋ ਗਿਆ। ਬਹੁਤ ਦਵਾਈ ਖਵਾਈ ਆ ਲੁਧਿਆਣਾ ਜੋ ਅੰਮ੍ਰਿਤਸਰ, ਤਰਨ ਤਾਰਨ, ਹੁਣ ਚੰਡੀਗੜ੍ਹ ਤੋਂ ਦਵਾਈ ਚੱਲਦੀ ਆ। ਹਾਂਜੀ, ਇੱਕ ਬੇਟੀ ਉਹਦੀ 24 ਸਾਲਾਂ ਹੀ ਇਲਾਜ ਕਰਾਇਆ।
ਡਾਕਟਰਾਂ ਨੇ ਕੀ ਦੱਸਿਆ ਉਹਨੂੰ?
ਉਹਨੇ ਕਿਹਾ ਇਹਦੀ ਕਿਡਨੀ ਟ੍ਰਾਂਸਫਰ ਹੋ ਗਈ ਕਾਕੇ ਦੀ।
ਹਾਂਜੀ।
ਹਾਂਜੀ, ਤੇ ਹੁਣ ਇਹ ਕਮਾਈ ਵਾਲਾ ਵੀ ਇਹੋ ਹੀ ਆ। ਇਹਨੇ ਕੰਮ ਕਰਨਾ ਸੀ, ਅਸੀਂ ਤੇ ਦੋਵੇਂ ਤੁਹਾਨੂੰ ਪਤਾ ਫਿਰ ਬਜ਼ੁਰਗ ਹੀ ਆ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਗੁੱਡੀ ਦੇ ਇੱਕ ਕਾਕਾ ਹੈ, ਗੁੱਡੀ ਵਿਆਹੀ ਆ।
ਹਾਂਜੀ।
ਕਾਕਾ ਇਹੋ ਹੀ ਆ, ਇਹੋ ਕਮਾਈ ਕਰਦਾ ਸੀ, ਇਹੋ ਹੀ ਲਿਆਣ ਕੇ ਇਹੋ ਹੀ ਹੁਣ ਆਪਦਾ ਕਮਾਈ ਕਰੇ ਤੇ ਇਸੇ ਨੇ ਇਲਾਜ ਕਰਾਉਣਾ ਆਪਦਾ। ਹੁਣ ਸਾਲ ਹੋ ਗਿਆ, ਹੁਣ ਹੰਭ ਗਏ ਆ, ਹੁਣ ਬੇਵੱਸ ਹੋ ਗਈ ਸਾਡੀ। ਅੱਗੇ ਗੁੱਡੀ ਵੀ 24 ਸਾਲ ਉਹਦਾ ਇਲਾਜ ਕਰਾਇਆ, ਪਰ ਉਹ ਵੀ ਫਿਰ ਵੀ ਰੱਬ ਨੂੰ ਪਿਆਰੀ ਹੋਈ। ਮਹਾਰਾਜ ਇੱਥੇ ਰਹਿਮ ਕਰੇ, ਭੈਣ ਭਰਾਵਾਂ ਦੀ ਮਦਦ ਦੇ ਨਾਲ ਮੇਰਾ ਬੇਟਾ ਠੀਕ ਹੋ ਜਾਵੇ।
ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਕੋਈ ਹੋਰ ਹੈਗਾ?
ਕਮਾਈ ਦਾ ਸਾਧਨ ਨਹੀਂ ਕੋਈ ਹੈਗਾ। ਇਸੇ ਨੇ ਕਮਾਉਣਾ ਸੀ, ਇਸੇ ਨੇ ਲਿਆਉਣਾ ਸੀ। ਇਸੇ ਦੀ ਕਮਾਈ ਨਾਲ ਹੀ ਅਸੀਂ ਖਾਂਦੇ ਪੀਂਦੇ ਸਾਰਾ ਕੁਛ। ਹੁਣ ਇਹ ਬੈਠਾ ਸਾਲ ਹੋ ਗਿਆ।
ਕਿੰਨੇ ਕੁ ਚਿਰ ਤੋਂ ਪਿਆ ਮੰਜੇ ਤੇ?
ਇੱਕ ਸਾਲ ਹੋ ਗਿਆ ਹੁਣ। ਪਹਿਲਾਂ ਵੀ ਇੱਕ ਵਾਰੀ 4 ਸਾਲ ਢਿੱਲਾ ਰਿਹਾ ਸੀ, ਉਦੋਂ ਠੀਕ ਹੋ ਗਿਆ ਤੇ ਹੁਣ ਇੱਕ ਸਾਲ ਹੋ ਗਿਆ ਇਸ ਮਹੀਨੇ ਦਾ ਢਿੱਲਾ ਹੋਇਆ। ਹੁਣ ਅਪੀਲ ਕਰਦੇ ਹਾਂ ਵੀ ਤੁਹਾਡੀ ਮਦਦ ਦੇ ਨਾਲ ਮੇਰਾ ਬੇਟਾ ਠੀਕ ਹੋ ਜਾਵੇ, ਕਿਡਨੀ ਟ੍ਰਾਂਸਫਰ ਹੋ ਜਾਊਗੀ, ਸਾਡੀ ਮਦਦ ਕਰ ਦੇਣ। 9779683751।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
9779683751।
ਪਿੰਡ ਕਿਹੜਾ ਵੀ ਦੱਸ ਦਿਓ।
ਕੋਟ ਬੁੱਢਾ।
ਪ੍ਰਿਤਪਾਲ ਸਿੰਘ ਜੀ ਮੇਰੇ ਪਿੰਡ ਦਾ ਜੀ।
ਤੇ ਆ ਬੇਟੇ ਤੁਹਾਡੇ ਨੂੰ ਕੀ ਗੱਲ ਹੋਈ?
ਬੇਟੇ ਦੀਆਂ ਕਿਡਨੀਆਂ ਫੇਲ ਹੋ ਗਈਆਂ ਜੀ। ਡਾਕਟਰਾਂ ਦੇ ਵੀ ਹੁਣ ਕਿਡਨੀ ਪਊਗੀ ਤੇ ਆਪਦੀ ਜ਼ਿੰਦਗੀ ਗਾਂਹ ਲੰਘਾ ਸਕਦਾ, ਨਹੀਂ ਤੇ ਇਹਨੂੰ ਖਤਰਾ ਜੀ।
ਕਿਡਨੀ ਪਵਾਓ, ਤੇ ਖਰਚਾ ਹੁਣ ਸਾਡੇ ਕੋਲ ਹੈ ਨਹੀਂ ਗਾ। ਤੇ ਹੁਣ ਅਸੀਂ ਹੰਬੇ ਪਏ ਹਾਂ, ਸਾਡੇ ਕੋਲ ਜਾਣ ਜੋਗੇ ਵੀ ਨਹੀਂ ਹੈਗੇ, ਬਜ਼ੁਰਗ ਹੈਗੇ ਅਸੀਂ ਦੋਵੇਂ ਜਣੇ। ਅਸੀਂ ਬੜੇ ਵਕਤਾਂ ਨਾਲ ਇਹਦੇ ਨਾਲ ਪਹੁੰਚ ਕਰਦੇ, ਇਹਦੇ ਨਾਲ ਜਿੱਥੇ ਕਿਤੇ ਜਾਣਾ ਹੁੰਦਾ।
ਕਿੰਨਾ ਕੁ ਸਮਾਂ ਚੱਲਿਆ ਮੰਜੇ ਤੇ ਪਏ?
ਇੱਕ ਸਾਲ ਹੋ ਗਿਆ ਜੀ, ਇਸੇ ਮਹੀਨੇ ਦਾ ਬਿਮਾਰ ਹੋਇਆ ਸੀ ਤੇ ਇੱਕ ਸਾਲ ਹੋ ਗਿਆ। ਉਸੇ ਤਰੀਕੇ ਜਿਸ ਤਰ੍ਹਾਂ ਪਹਿਲੇ ਦਿਨ ਸੀ, ਉਸੇ ਤਰੀਕੇ ਨਾਲ ਹੀ ਅਜੇ ਖਲੋਤਾ, ਸਿਰਫ ਪੈਸੇ ਲੱਗੀ ਜਾਂਦੇ ਆ, ਅਰਮਾਨ ਮਾਸਾ ਨਹੀਂ ਆਇਆ ਜੀ।
ਕੀ ਕੰਮ ਕੀ ਕਰਦੇ ਸੀ?
ਕੰਮ ਰਾਜਗੀਰੀ ਦਾ ਕਰਦਾ ਸੀ, ਇਹੋ ਕਰਦਾ ਸੀ, ਉਹ ਲਿਆਉਂਦਾ ਸੀ ਤੇ ਅਸੀਂ ਖਾਂਦੇ ਹਾਂ। ਹੁਣ ਉਦੋਂ ਦਾ ਕੋਈ ਪੈਸਾ ਨਹੀਂ ਆਉਂਦਾ, ਕੋਈ ਕਮਾਈ ਨਹੀਂ ਹੈਗੀ ਹੋਰ ਕੋਈ। ਸਾਨੂੰ ਪੈਸਿਆਂ ਦੀ ਏਡੀ ਕੋਈ ਜ਼ਰੂਰਤ ਨਹੀਂ ਗੀ, ਸਾਡਾ ਬੇਟਾ ਖਰਚਾ ਦੇ ਕੇ ਤੇ ਇਹਦਾ ਇਲਾਜ ਕਰਵਾ ਦਿਓ, ਸਾਨੂੰ ਤਾਂ ਵੀ ਮਨਜ਼ੂਰ ਆ। ਜਿਸ ਤਰ੍ਹਾਂ ਤੁਹਾਡੀ ਮਦਦ ਹੋਈ ਉਸ ਤਰ੍ਹਾਂ ਕਰ ਦਿਓ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਣਜੀਤ ਸਿੰਘ, ਸਰਪੰਚ ਪਿੰਡ ਕੋਟ ਬੁੱਢੇ ਤੋਂ ਜੀ।
ਕੀ ਮਸਲਾ ਆੜਾ ਮੰਜੇ ਤੇ?
ਇਹ ਮਸਲਾ ਹੈ ਕਾਕਾ ਗਰਲਾਲ ਸਿੰਘ ਜਿਹੜਾ ਨਾ ਇੱਕ ਸਾਲ ਦੇ ਕਰੀਬ ਦੇ ਉੱਪਰ ਹੀ ਹੋ ਗਿਆ ਹੋਣਾ ਟਾਈਮ।
ਹਾਂਜੀ।
ਤੇ ਬਹੁਤ ਬਿਲਕੁਲ ਹੀ ਕਿਡਨੀਆਂ ਇਹਦੀਆਂ ਖਰਾਬ ਹੋ ਚੁੱਕੀਆਂ, ਡਾਇਲਸ ਕਰਾ ਕਰਾ ਕੇ, ਇਲਾਜ ਕਰਾ ਕਰਾ ਕੇ। ਘਰ ਵਾਲੇ ਬਿਲਕੁਲ ਹੀ ਗਰੀਬ ਪਰਿਵਾਰ ਵਾ ਤੇ ਇਹ ਕੋਈ ਇਸ ਟਾਈਮ ਇਹਨਾਂ ਕੋਲ ਇਹ ਕਿਰਾਇਆ ਜੋਗੇ ਪੈਸੇ ਵੀ ਨਹੀਂ ਗੇ ਇਹਨਾਂ ਕੋਲ ਹੈਗੇ। ਤੇ ਬੜਾ ਇਹਨਾਂ ਇਲਾਜ ਕਰਾਇਆ, ਸਾਲ ਡੇਢ ਸਾਲ ਦੇ ਕਰੀਬ ਹੋ ਗਏ ਆ। ਪਹਿਲੋਂ ਇਹਨਾਂ ਦੀ ਲੜਕੀ ਸੀ, ਉਹ ਵੀ ਇਸ ਤਰ੍ਹਾਂ ਹੀ ਉਹਦੇ ਵੀ ਜਿਗਰ 'ਚ ਕੋਈ ਨੁਕਸ ਪੈਣ ਕਾਰਨ ਤੇ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ। ਤੇ ਬਾਕੀ ਆਪ ਵੀ ਭਾਊ ਦਾ ਚੁਗਣਾ ਪਿਆ ਵਾ ਪ੍ਰਿਤਪਾਲ ਸਿੰਘ ਦਾ, ਇਹਦੇ ਡੈਡੀ ਦਾ, ਉਹ ਵੀ ਨਹੀਂ ਕੰਮ ਕਰ ਸਕਦਾ ਕੋਈ ਵੀ ਕੰਮ, ਇਹੋ ਹੀ ਕਰਦਾ ਸੀ, ਰਾਜਗੀਰੀ ਦਾ ਕੰਮ ਕਰਦਾ ਸੀ। ਤੇ ਹੁਣ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ ਜਿਹੜਾ ਮੰਜੇ 'ਤੇ ਪਿਆ ਵਾ। ਕੋਈ ਕਮਾਈ ਦਾ ਸਾਧਨ ਨਹੀਂ ਰਹਿ ਗਿਆ, ਕੋਈ ਰਿਸ਼ਤੇਦਾਰ ਨਹੀਂ ਨਾ ਛੱਡਿਆ, ਕੋਈ ਹੋਰ ਵੀ ਰਿਸ਼ਤੇਦਾਰ ਭੈਣ ਭਰਾ ਜਿੰਨੇ ਵੀ ਨਗਰ 'ਚੋਂ ਵੀ ਸਾਰਿਆਂ ਤੋਂ ਹੀ ਜਿੰਨੀ ਕੋਈ ਸਹਾਇਤਾ ਹੋ ਸਕੀ ਸਾਰਿਆਂ ਨੇ ਕੀਤੀ ਆ। ਪਰ ਬਿਲਕੁਲ ਹੀ ਹੁਣ ਇਹ ਆਪਣੇ ਗਰੀਬ ਪਰਿਵਾਰ ਵਾ ਤੇ ਇਹਦੀ ਕਿਸੇ ਤਰੀਕੇ ਨਾਲ ਵੀ ਮਦਦ ਕੀਤੀ ਜਾਵੇ। ਅਸੀਂ ਤਾਂ ਸਾਰਿਆਂ ਨੂੰ NRI ਵੀਰਾਂ ਨੂੰ ਕਹਿੰਦੇ ਹਾਂ, ਹੋਰ ਵੀ ਜੇ ਕੋਈ ਦਾਨੀ ਸੱਜਣ ਵਾ, ਇਹਨਾਂ ਦੀ ਕਿਸੇ ਤਰੀਕੇ ਨਾਲ ਮਦਦ ਹੋ ਸਕੇ। ਇਹਨਾਂ ਦਾ ਜਿਹੜੀ ਆ ਕਿਡਨੀਆਂ ਬਿਲਕੁਲ ਹੀ ਡੈੱਡ ਹੋ ਚੁੱਕੀਆਂ ਵਾ। ਡਾਕਟਰ ਸਾਹਿਬ ਕਹਿੰਦੇ ਕਿ ਜੇ ਕਿਡਨੀਆਂ ਪੈਣਗੀਆਂ ਤਾਂ ਫਿਰ ਇਹ ਸਹੀ ਹੋ ਸਕਦੇ ਆ, ਬਿਲਕੁਲ ਤੰਦਰੁਸਤ ਹੋ ਸਕਦੇ ਆ, ਫਿਰ ਆਪਣੇ ਮਾਂ ਪਿਓ ਦੀ ਸੇਵਾ ਕਰ ਸਕਦੇ ਆ। ਸੇਵਾ ਇਹੋ ਹੀ ਕਰਨਗੇ ਕਿ ਆਪ ਕਮਾ ਕੇ ਲਿਆਉਣਗੇ ਤਾਂ ਕੋਈ ਫਿਰ ਵੀ ਆਪਣੇ ਮਾਂ ਪਿਓ ਨੂੰ ਕੋਈ ਕਮਾਈ ਦਾ ਸਾਧਨ, ਰੋਟੀ ਦਾ ਸਾਧਨ ਬਣੂਗਾ। ਜੇ ਅੱਜ ਇਸ ਤਰ੍ਹਾਂ ਹੀ ਮੰਜੇ 'ਤੇ ਪਿਆ ਰਹੇ ਤੇ ਕਿਸ ਤਰ੍ਹਾਂ ਕੋਈ ਹੀਲਾ, ਕੋਈ ਮੈਨੂੰ ਲੱਗਦਾ ਨਹੀਂ ਗਾ ਕਿ ਕੋਈ ਇਹਨਾਂ ਦੀ ਰੋਟੀ ਦਾ ਮਸਲਾ ਬਣ ਸਕੇ। ਤਾਂ ਅਸੀਂ ਤਾਂ ਸਾਰਿਆਂ ਗਾੜੀ ਨਗਰ ਵੱਲੋਂ, ਸਾਰੀ ਸਮੁੱਚੀ ਪੰਚਾਇਤ ਵੱਲੋਂ, ਸਾਰਿਆਂ ਵੱਲੋਂ, ਇਹਨਾਂ ਵੱਲੋਂ, ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿੰਨੇ ਵੀ NRI ਵੀਰ ਜਾਂ ਹੋਰ ਵੀ ਸੇਵਕ, ਜਿੰਨੇ ਵੀ ਭਰਾ ਜਿਹੜੀ ਸੇਵਾ ਕਰਨੀ ਚਾਹੁਣ, ਇਹਦਾ ਇਲਾਜ ਕਰਾਇਆ ਜਾਵੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਸਹਾਇਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਬਾਬਾ ਜੀ ਆਪਣਾ?
ਮੇਰਾ ਨਾਂ ਜੀ ਗੁਰੂ ਘਰ ਦਾ ਸੇਵਾਦਾਰ ਮਨਜੀਤ ਸਿੰਘ।
ਕੀ ਮਸਲਾ ਗਰੀਬ ਪਰਿਵਾਰ ਦਾ?
ਇਹ ਬੇਨਤੀ ਹੈ ਜੀ, ਇਹ ਸਾਡੇ ਨਗਰ ਪਿੰਡ ਕੋਟ ਬੁੱਢਾ ਦੇ ਵਿੱਚ ਜੋ ਪਰਿਵਾਰ ਆ, ਤੇ ਇਹਨਾਂ ਦੇ ਬੱਚੇ ਨੂੰ ਕਾਫੀ ਸਮੇਂ ਤੋਂ, ਕੀ ਕਹਿ ਲਈਏ ਕਿ ਸਮਝੋ ਇਹਨਾਂ ਨੂੰ ਸਾਰੀ ਉਮਰ ਹੋ ਗਈ ਪ੍ਰੋਬਲਮ 'ਚ ਹੀ ਆ, ਕਿਉਂਕਿ ਪਹਿਲਾਂ ਉਹਨਾਂ ਦੀ ਬੱਚੀ ਸੀ, ਇਹਨਾਂ ਦਾ ਕਹਿਣਾ ਕਿ ਉਹਦਾ 24 ਸਾਲ ਇਲਾਜ ਕਰਾਇਆ, ਉਹਦੇ ਜਿਗਰ ਵਿੱਚ ਨੁਕਸ ਸੀ, ਉਹ ਚੱਲ ਵਸੀ। ਉਦੋਂ ਹੀ ਜੋ ਛੱਲੀ ਪੂਣੀ ਸੀ ਵਿਕ ਗਿਆ ਇਹਨਾਂ ਦਾ। ਉਸ ਤੋਂ ਬਾਅਦ ਬੱਚੇ ਨੂੰ ਪ੍ਰੋਬਲਮ ਆ ਗਈ, ਇਹਦੀਆਂ ਕਿਡਨੀਆਂ ਫੇਲ ਹੋ ਗਈਆਂ। ਗੁਰਸਿੱਖ ਪਰਿਵਾਰ ਆ ਤੇ ਇਲਾਜ ਕਰਾਉਂਦਿਆਂ ਕਰਾਉਂਦਿਆਂ ਹੁਣ ਇੰਨੇ ਆਤਰ ਹੋ ਚੁੱਕੇ ਆ ਕਿ ਚੰਡੀਗੜ੍ਹ ਤੱਕ ਕੀ, ਜਲੰਧਰ, ਲੁਧਿਆਣਾ, ਕੋਈ ਸ਼ਹਿਰ ਛੱਡਿਆ ਨਹੀਂ। ਹੁਣ ਤਾਂ ਜਾਣ ਦਾ ਕਿਰਾਇਆ ਵੀ ਨਹੀਂ ਇਹਨਾਂ ਕੋਲੇ। ਤੇ ਮਾਫ ਕਰਨਾ, ਮੈਂ ਜਿਹੜੀ ਗੱਲ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਪਹਿਲਾਂ ਤਾਂ ਤੁਹਾਡਾ ਦਿਲੋਂ ਧੰਨਵਾਦ ਜਿਹੜਾ ਤੁਸੀਂ ਇਸ ਪਰਿਵਾਰ ਦੀ ਆ ਕੇ ਸਾਰ ਲਈ। ਤੇ ਕਈ ਵਾਰੀ ਕਈ ਬੰਦਾ ਸੋਚਦਾ ਕਿ ਯਾਰ ਪਿੰਡ ਦੇ ਮੁੱਖ ਬੰਦੇ ਆਏ, ਸਰਪੰਚ ਆਏ, ਪੰਚਾਇਤ ਆਈ ਆ ਤੇ ਪਿੰਡ ਨਹੀਂ ਕੁਛ ਕਰ ਸਕਦਾ। ਮਾਫ ਕਰਿਓ, ਸਾਡਾ ਪਿੰਡ ਬਹੁਤ ਰੱਬ ਰੂਪੀ ਪਿੰਡ ਆ। ਬੇਨਤੀ ਹੈ ਕਿ ਇਸ ਪਿੰਡ ਦੀ ਪ੍ਰੋਬਲਮ ਬਹੁਤ ਵੱਡੀ ਆ, ਕਿਉਂਕਿ ਦਰਿਆ ਦਾ ਇਲਾਕਾ ਹੈ ਤੇ ਜਦੋਂ ਪਾਣੀ ਆਉਂਦਾ ਸਾਰਾ ਜਿੰਨੀ ਫਸਲ ਪਿੰਡ ਆ, ਇਹ ਡੁੱਬ ਜਾਂਦਾ। ਇਸ ਕਰਕੇ ਪਿੰਡ ਨੇ ਜਿੰਨੀ ਸਹਾਇਤਾ ਹੋ ਸਕੀ ਕੀਤੀ ਇਹਨਾਂ ਦੀ, ਬੱਚੀ ਵੇਲੇ ਵੀ, ਹੁਣ ਵੀ। ਤੇ ਹੁਣ ਸਿਰੋਂ ਪਾਣੀ ਲੰਘ ਚੁੱਕਿਆ। ਇਸ ਕਰਕੇ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਅਪੀਲ, ਬੇਨਤੀ ਆ ਪਰਿਵਾਰ ਵੱਲੋਂ, ਸਾਰੇ ਜਿੰਨੇ ਵੀਰ ਖੜ੍ਹੇ ਆ ਇਹਨਾਂ ਸਾਰਿਆਂ ਵੱਲੋਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਨਹੀਂ ਕਿ ਪੈਸਾ ਹੀ ਦਿੱਤਾ ਜਾਵੇ, ਹੋ ਸਕਦਾ ਕਿ ਇਸ ਬੱਚੇ ਦਾ ਤੁਸੀਂ ਇਲਾਜ ਕਰਵਾ ਦਿਓ ਤੇ ਇਹ ਆਪਣੇ ਮਾਪਿਆਂ ਦੀ ਸੇਵਾ ਨਿਭਾ ਸਕੇ। ਤੁਸੀਂ ਇਲਾਜ ਹੀ ਕਰਵਾ ਦਿਓ, ਜਿੰਨੇ ਦੂਰ ਨੇੜੇ ਦੇਸ਼ਾਂ ਵਿਦੇਸ਼ਾਂ 'ਚ ਵੀਰ ਬੈਠੇ ਨੇ, ਕਿਉਂਕਿ ਬਹੁਤ ਵੱਡੀ ਸੇਵਾ ਹੈ। ਗੁਰਬਾਣੀ ਕਹਿੰਦੀ ਆ, "ਜਾ ਕੋ ਮੁਸ਼ਕਲ ਅਤਿ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼"